ਸ਼੍ਰੀ ਅਨੰਦਪੁਰ ਸਾਹਿਬ ਵਰਗੀ ਧਰਤੀ, ਜਿਹਦਾ ਨਾਂ ਲਏ ਤੇ ਵੀ ਸਿਰ ਝੁਕ ਜਾਂਦਾ ਹੈ। ਦੇਸਾਂ ਵਿਦੇਸ਼ਾਂ ਦੇ ਵਿੱਚ ਬਾਹਰ ਜਾ ਕੇ ਦੇਖਿਓ, ਲੋਕੀ ਪੈਰਾਂ ਨੂੰ ਹੱਥ ਲਾਉਣ ਤੱਕ ਜਾਂਦੇ ਵੀ ਅਨੰਦਪੁਰ ਸਾਹਿਬ ਤੋਂ ਆਇਆ। ਪਰ ਅਨੰਦਪੁਰ ਸਾਹਿਬ ਦੇ ਲੋਕੋ, ਤੁਸੀਂ ਇਸ ਧਰਤੀ ਨੂੰ ਇੱਕ ਤਰ੍ਹਾਂ ਦਾ ਗਿਰਵੀ ਰੱਖ ਰਹੇ ਹੋ, ਪੈਸੇ ਦੇ ਲਈ ਵੇਚ ਰਹੇ ਹੋ ਧਰਤੀ ਨੂੰ, ਤੇ ਕਿਹਨੂੰ ਕਾਬਜ਼ ਤੁਸੀਂ ਕਰਾ ਰਹੇ ਹੋ ਇਸ ਧਰਤੀ ਦੇ ਉੱਤੇ? ਵਡਭਾਗੇ ਤੁਸੀਂ ਸੀਗੇ, ਪਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੋ। ਤੁਸੀਂ ਆਪਣੇ ਬੱਚਿਆਂ ਦੇ ਲਈ ਕੰਡੇ ਬੀਜ ਰਹੇ ਹੋ। ਤੁਸੀਂ ਅੱਗੇ ਤੁਸੀਂ ਸਾਹਿਬੇ ਕਮਾਲ ਦੀ ਸ਼ਹਾਦਤ ਨੂੰ ਭੁੱਲਦੇ ਜਾ ਰਹੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁੱਲਦੇ ਜਾ ਰਹੇ। ਤੁਹਾਨੂੰ ਤਾਂ ਫਖਰ ਹੋਣਾ ਚਾਹੀਦਾ, ਇੱਥੇ ਤਿੰਨ ਸਾਹਿਬਜ਼ਾਦਿਆਂ ਨੇ ਜਿਹੜਾ ਹੈ ਜਨਮ ਲਿਆ ਸੀਗਾ, ਇਸ ਧਰਤੀ ਦੇ ਉੱਤੇ ਖੇਡ ਕੇ ਗਏ ਹੋ। ਪਰ ਤੁਸੀਂ ਇਸ ਧਰਤੀ ਨੂੰ ਸਾਂਭਣ ਦੀ ਬਜਾਏ ਇਸ ਧਰਤੀ ਨੂੰ ਤੁਸੀਂ ਗੰਧਲਾ ਕਰਨ ਵਾਲੇ ਪਾਸੇ ਤੁਰ ਪਏ।